ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਕਾਲੀ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਵੱਖ ਹੋਣ ਤੋਂ ਬਾਅਦ ਖੁੱਲ੍ਹ ਕੇ ਅਕਾਲੀਆਂ ਖਿਲਾਫ ਉੱਤਰ ਗਏ ਨੇ ਤੇ ਹੁਣ ਜਥੇਦਾਰ ranjit singh brahmpura ਬਾਦਲਾਂ ਦੇ ਪਾਪ ਗਿਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ 10 ਸਾਲਾਂ ਦੇ ਕਾਰਜਕਾਲ ਦੇ ਦੌਰਾਨ ਜੋ ਕੁਝ ਵੀ ਵਾਪਰਿਆ ਉਹ ਕਦੇ ਵੀ ਭੁੱਲਿਆ ਨਹੀਂ ਭੁਲਾਇਆ ਜਾ ਸਕਦਾ, ਕਿਉਂਕਿ ਗੱਲ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੀ ਹੋਵੇ, ਬਹਿਬਲ ਕਲਾਂ ਵਿਖੇ ਚੱਲੀਆਂ ਗੋਲੀਆਂ ਦੀ ਹੋਵੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੀ ਹੋਵੇ ਜਾਂ ਫਿਰ ਸੌਦਾ ਸਾਧ ਨੂੰ ਬਿਨਾਂ ਮੰਗਿਆ ਦਿੱਤੀ ਹੋਈ ਮੁਆਫੀ ਦੀ, ਇਹ ਕੁਝ ਉਹ ਚੀਜ਼ਾਂ ਨੇ ਜਿਹੜੀਆਂ ਕਦੇ ਵੀ ਸਿੱਖ ਕੌਮ ਨਹੀਂ ਭੁਲਾ ਸਕਦੀ। ਪਰ ranjit singh brahmpura ਨੇ ਕਿੱਦਾਂ ਗਿਣਾਏ ਅਕਾਲੀਆਂ ਦੇ ਪਾਪ, ਤੁਸੀਂ ਆਪ ਵੇਖ ਲਵੋ।
ਇਹ ਸਿੱਖ ਮਰਜ਼ਾਦਾ ਇਹ ਆ ਵੀ ਕੁਝ ਭੁੱਲਾਂ ਤਾਂ ਬਖਸ਼ਾਈਆਂ ਜਾ ਸਕਦੀਆਂ, ਜਿਹੜੇ ਪਾਪ ਆ, ਜਿਹੜੇ ਪਾਪ ਹੁੰਦੇ ਆ, ਉਹਨਾਂ ਵਾਸਤੇ ਤਾਂ ਕੋਈ ਭੁੱਲ ਦਾ ਮਤਲਬ ਪਾਪ ਜਿਹੋ ਜਿਹੇ ਬਾਦਲ ਟੱਬਰ ਨੇ ਸਾਰੇ ਕੀਤੇ ਆ ਜੀ, ਜੋ ਮਰਜ਼ਾਦਾਵਾਂ ਦਾ ਉਲੰਘਣਾ ਕੀਤੀ ਆ,
ਪਾਪ ਤੁਸੀਂ ਕਿਹਨਾਂ ਨੂੰ ਕਹਿੰਦੇ ਹੋ ਜੀ?
ਇਹਦੇ ਤੇ ਸੁੱਚਾ ਸਿੰਘ ਲੰਗਾਹ ਵੀ ਜਾ ਸਕਦੇ ਆ ਜੀ।
ਅਕਾਲ ਤਖਤ ਦੀ ਬੇਇੱਜ਼ਤੀ ਕੀਤੀ ਆ, ਸਿਆਸੀਕਰਨ ਕੀਤਾ ਵਾ, ਸਾਧ ਨੂੰ ਮਾਫੀ ਦਿੱਤੀ ਆ, ਗੋਲੀਆਂ ਚਲਾਈਆਂ, ਸਿੰਘਾਂ ਨੂੰ ਸ਼ਹੀਦ ਕੀਤਾ, ਇਹ ਸਾਰੇ ਪਾਪ ਹੀ ਹੈ, ਹੋਰ ਕੀ ਹੈ?
ਇਹ ਲੱਗਦਾ ਨਹੀਂ ਜੀ ਵੀ ਲੰਗਾਹ ਨੂੰ
ਇਹ ਭੁੱਲ ਥੋੜ੍ਹੀ। ਸਿੱਖ ਮਰਜ਼ਾਦਾ ਇਹ ਆ ਵੀ ਕੁਝ ਭੁੱਲਾਂ ਤਾਂ ਬਖਸ਼ਾਈਆਂ ਜਾ ਸਕਦੀਆਂ, ਜਿਹੜੇ ਪਾਪ ਆ, ਜਿਹੜੇ ਪਾਪ ਹੁੰਦੇ ਆ, ਉਹਨਾਂ ਵਾਸਤੇ ਤਾਂ ਕੋਈ ਭੁੱਲ ਦਾ ਮਤਲਬ ਪਾਪ ਜਿਹੋ ਜਿਹੇ ਬਾਦਲ ਟੱਬਰ ਨੇ ਸਾਰੇ ਕੀਤੇ ਆ ਜੀ, ਜੋ ਮਰਜ਼ਾਦਾਵਾਂ ਦਾ ਉਲੰਘਣਾ ਕੀਤੀ ਆ,
ਪਾਪ ਤੁਸੀਂ ਕਿਹਨਾਂ ਨੂੰ ਕਹਿੰਦੇ ਹੋ ਜੀ?
ਇਹਦੇ ਤੇ ਸੁੱਚਾ ਸਿੰਘ ਲੰਗਾਹ ਵੀ ਜਾ ਸਕਦੇ ਆ ਜੀ।
ਅਕਾਲ ਤਖਤ ਦੀ ਬੇਇੱਜ਼ਤੀ ਕੀਤੀ ਆ, ਸਿਆਸੀਕਰਨ ਕੀਤਾ ਵਾ, ਸਾਧ ਨੂੰ ਮਾਫੀ ਦਿੱਤੀ ਆ, ਗੋਲੀਆਂ ਚਲਾਈਆਂ, ਸਿੰਘਾਂ ਨੂੰ ਸ਼ਹੀਦ ਕੀਤਾ, ਇਹ ਸਾਰੇ ਪਾਪ ਹੀ ਹੈ, ਹੋਰ ਕੀ ਹੈ?
ਇਹ ਲੱਗਦਾ ਨਹੀਂ ਜੀ ਵੀ ਲੰਗਾਹ ਨੂੰ
ਇਹ ਭੁੱਲ ਥੋੜ੍ਹੀ। ਸਿੱਖ ਮਰਜ਼ਾਦਾ ਇਹ ਆ ਵੀ ਕੁਝ ਭੁੱਲਾਂ ਤਾਂ ਬਖਸ਼ਾਈਆਂ ਜਾ ਸਕਦੀਆਂ, ਜਿਹੜੇ ਪਾਪ ਆ, ਜਿਹੜੇ ਪਾਪ ਹੁੰਦੇ ਆ, ਉਹਨਾਂ ਵਾਸਤੇ ਤਾਂ ਕੋਈ ਭੁੱਲ ਦਾ ਮਤਲਬ ਪਾਪ ਜਿਹੋ ਜਿਹੇ ਬਾਦਲ ਟੱਬਰ ਨੇ ਸਾਰੇ ਕੀਤੇ ਆ ਜੀ, ਜੋ ਮਰਜ਼ਾਦਾਵਾਂ ਦਾ ਉਲੰਘਣਾ ਕੀਤੀ ਆ,
ਪਾਪ ਤੁਸੀਂ ਕਿਹਨਾਂ ਨੂੰ ਕਹਿੰਦੇ ਹੋ ਜੀ?
ਇਹਦੇ ਤੇ ਸੁੱਚਾ ਸਿੰਘ ਲੰਗਾਹ ਵੀ ਜਾ ਸਕਦੇ ਆ ਜੀ।
ਅਕਾਲ ਤਖਤ ਦੀ ਬੇਇੱਜ਼ਤੀ ਕੀਤੀ ਆ, ਸਿਆਸੀਕਰਨ ਕੀਤਾ ਵਾ, ਸਾਧ ਨੂੰ ਮਾਫੀ ਦਿੱਤੀ ਆ, ਗੋਲੀਆਂ ਚਲਾਈਆਂ, ਸਿੰਘਾਂ ਨੂੰ ਸ਼ਹੀਦ ਕੀਤਾ, ਇਹ ਸਾਰੇ ਪਾਪ ਹੀ ਹੈ, ਹੋਰ ਕੀ ਹੈ?
ਇਹ ਲੱਗਦਾ ਨਹੀਂ ਜੀ ਵੀ ਲੰਗਾਹ ਨੂੰ।
ਇਹ ਭੁੱਲ ਥੋੜ੍ਹੀ।
ਗੁਰੂ ਪਿਆਰਿਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡਾ ਇੱਕ ਧਾਰਮਿਕ ਅਜਿਹਾ ਢਾਂਚਾ ਹੈ ਜਿਸ ਨੇ ਸਾਰੀ ਦੀ ਸਾਰੀ ਸਿੱਖ ਕੌਮ ਨੂੰ ਸੇਧ ਦੇਣੀ ਹੈ, ਪਰ ਜੇਕਰ ਉੱਥੇ ਬੈਠਣ ਵਾਲੇ ਅਹੁਦੇਦਾਰ ਜਾਂ ਜਥੇਦਾਰ ਕਿਸੇ ਵੀ ਸਿਆਸੀ ਧਿਰ ਦਾ ਹੱਥ ਠੋਕਾ ਬਣ ਕੇ ਚੱਲਣਗੇ ਜਾਂ ਜਥੇਦਾਰ ਜਾਂ ਪ੍ਰਧਾਨ ਬਾਦਲਾਂ ਦੇ ਲਿਫਾਫੇ ਚੋਂ ਨਿਕਲੇ ਹੋਏ ਹੋਣਗੇ, ਜੋ ਜਦੋਂ ਮਰਜ਼ੀ ਚਾਹੇ ਕਿਸੇ ਨੂੰ ਮੁਅੱਤਲ ਕਰ ਲੈਣ ਤੇ ਜਦੋਂ ਮਰਜ਼ੀ ਚਾਹੇ ਪੰਜ ਪਿਆਰਿਆਂ ਤੱਕ ਨੂੰ ਬਰਖਾਸਤ ਕਰ ਦੇਣ, ਅਜਿਹਾ ਕਦੇ ਵੀ ਨਹੀਂ ਸੀ ਵਾਪਰਿਆ ਸਾਡੇ ਇਤਿਹਾਸ ਵਿੱਚ, ਕਿਉਂਕਿ ਪੰਜ ਪਿਆਰਿਆਂ ਦੀ ਗੱਲ ਤਾਂ ਮੇਰੇ ਕਲਗੀਧਰ ਨੇ ਵੀ ਨਹੀਂ ਸੀ ਟਾਲੀ, ਪਰ ਅੱਜ ਮੀਰੀ ਤੇ ਪੀਰੀ ਦਾ ਪੁੱਠਾ ਹੋਇਆ ਸਿਧਾਂਤ ਵੇਖ ਕੇ ਅੱਖਾਂ ਭਰ ਆਉਂਦੀਆਂ ਨੇ, ਜਦੋਂ ਅਹੁਦੇਦਾਰ ਆਪਣੇ ਅਹੁਦਿਆਂ ਦੇ ਫਾਇਦੇ ਚੱਕਦਿਆਂ ਗੁਰੂ ਘਰ ਦੀਆਂ ਗੋਲਕਾਂ ਨੂੰ ਤਾਂ ਖਤਮ ਕਰ ਹੀ ਰਹੇ ਨੇ, ਨਾਲ ਹੀ ਸਿੱਖੀ ਸਿਧਾਂਤਾਂ ਨੂੰ ਵੀ ਢਾਹ ਲਾ ਰਹੇ ਨੇ। ਹੁਣ ਵੇਖਣਾ ਇਹ ਹੋਵੇਗਾ ਜੋ ਪੰਜਾਬ ਅਲਾਇੰਸ ਦੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਅਕਾਲੀ ਟਕਸਾਲੀ, ਸੁਖਪਾਲ ਸਿੰਘ ਖਹਿਰਾ, ਧਰਮਵੀਰ ਗਾਂਧੀ ਅਤੇ ਹੋਰ ਪਾਰਟੀਆਂ ਮਿਲ ਕੇ ਪੰਜਾਬ ਨੂੰ ਨਵੀਂ ਕਿਹੜੀ ਰੰਗਤ ਦਿੰਦੀਆਂ ਨੇ? ਕੀ ਪੰਜਾਬ ਨੂੰ ਤੀਜਾ ਬਦਲ ਮਿਲਦਾ ਹੈ ਜਾਂ ਨਹੀਂ ਮਿਲਦਾ? ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।